ਬਲਾਕ ਘਰੋਟਾ ਦੇ ਪਿੰਡ ਨਾਲਾ ਨਾਲ ਸੰਬੰਧਿਤ ਆਪ ਆਗੂ ਠਾਕੁਰ ਮਨੋਹਰ ਸਿੰਘ ਦਾ ਬਤੌਰ ਚੇਅਰਮੈਨ ਨਰੋਟ ਜੈਮਲ ਸਿੰਘ ਮਾਰਕੀਟ ਕਮੇਟੀ ਬਣਨ ਤੇ ਤਾਜਪੋਸ਼ੀ ਸਮਾਰੋਹ ਦਾ ਆਯੋਜਨ ਹੋਇਆ, ਜਿਸ ਵਿੱਚ ਉਚੇਚੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਸੀਨੀਅਰ ਲੀਡਰਸ਼ਿਪ ਉਚੇਚੇ ਤੌਰ ਤੇ ਹਾਜ਼ਰ ਰਹੀ। ਉਹਨਾਂ ਠਾਕੁਰ ਮਨੋਹਰ ਸਿੰਘ ਨੂੰ ਕੁਰਸੀ ਤੇ ਬਿਠਾਉਂਦਿਆਂ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ। ਉਧਰ ਨਵ ਨਿਯੁਕਤ ਚੇਅਰਮੈਨ ਠਾਕੁਰ ਮਨੋਹਰ ਸਿੰਘ ਨੇ ਕਿਹਾ ਕਿ ਪਾਰਟੀ ਵੱਲੋਂ ਸੌਂਪੀ ਜ਼ਿੰਮੇਵਾਰੀ ਦਾ ਉਹ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਨਿਰਵਾਹ ਕਰਨਗੇ। ਉਹਨਾਂ ਇਸ ਮੌਕੇ ਤੇ ਪਾਰਟੀ ਹਾਈ ਕਮਾਂਡ ਦਾ ਇਸ ਨਿਯੁਕਤੀ ਲਈ ਧੰਨਵਾਦ ਕੀਤਾ।
ਦੇਰ ਆਈ ਦਰੁਸਤ ਆਈ ਹੈ। ਬਾਕੀ ਸਾਰਿਆਂ ਦਾ ਧੰਨਵਾਦ, ਮੀਡੀਆ ਵਾਲਿਆਂ ਦਾ ਵੀ, ਮੇਰੇ ਸਾਥੀ ਜਿੰਨੇ ਵੀ ਆਏ ਨੇ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸਿਸੋਦੀਆ ਜੀ, ਸਤਿੰਦਰ ਜੈਨ ਜੀ, ਡਾਕਟਰ ਸੰਦੀਪ ਪਾਠਕ ਜੀ ਦੀ ਦੇਣ ਹੈ। ਉਹਨਾਂ ਨੇ ਮੇਰੇ ਕੰਮ ਨੂੰ ਦੇਖ ਕੇ, ਮੈਂ ਜਿਹੜਾ ਵਰਕ ਕੀਤਾ ਟੀਮ ਦੇ ਅੰਦਰ, ਉਹਨਾਂ ਮਾਰਕੀਟ ਕਮੇਟੀ ਬਣਾ ਚੇਅਰਮੈਨ ਮੈਨੂੰ ਲਾਇਆ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਲਾਲ ਚੰਦ ਜੀ ਕਟਾਰੂਚੱਕ ਜਿਹੜੇ ਸਾਡੇ ਪੰਜਾਬ ਦੇ ਵਜ਼ੀਰ ਨੇ, ਮੰਤਰੀ ਸਾਹਿਬ ਨੇ, ਇਹਨਾਂ ਦੀ ਵੀ ਮਿਹਰਬਾਨੀ ਹੈ। ਇਹਨਾਂ ਨੇ ਵੀ ਪੂਰਾ ਜ਼ੋਰ ਲਾ ਕੇ ਜਿਹੜਾ ਮੈਨੂੰ ਅਹੁਦਾ ਦਿਲਾਇਆ, ਮੈਂ ਇਹਨਾਂ ਦਾ ਧੰਨਵਾਦ ਕਰਦਾ ਪਾਰਟੀ ਦਾ। ਔਰ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਪਾਰਟੀ ਨੇ, ਉਹ ਪੂਰੀ ਦਿਲੋਂ ਨਿਭਾਵਾਂਗਾ। ਔਰ ਮੇਰੇ ਤੇ ਕੋਈ ਵੀ ਬੰਦਾ ਨਾਰਾਜ਼ ਨਹੀਂ ਹੋਏਗਾ, ਜੋ ਇੱਥੇ ਲੋਕਾਂ ਦੇ ਹਿੱਤ 'ਚ ਕੰਮ ਹੋਣਗੇ ਉਹ।
ਸੋ ਠਾਕੁਰ ਮਨੋਹਰ ਸਿੰਘ ਜੀ, ਜਿਨ੍ਹਾਂ ਨੂੰ ਮਾਰਕੀਟ ਕਮੇਟੀ ਨਰੋਟ ਜੈਮਲ ਸਿੰਘ ਦਾ ਆਮ ਆਦਮੀ ਪਾਰਟੀ ਨੇ ਚੇਅਰਮੈਨ ਲਾਇਆ, ਸੋ ਮੇਰੇ ਨਾਲ ਬੈਠੇ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਨਾਂ ਦੇ ਪਰਿਵਾਰ ਨੂੰ ਵੀ, ਇਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਵੀ, ਤੇ ਸਾਰੇ ਅੱਜ ਜਿੰਨੇ ਇੱਥੇ ਆਏ ਨੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਜਾਂ ਜਿੰਨੇ ਵੀ ਮਤਲਬ ਘਰਾਂ 'ਚ ਬੈਠੇ ਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਕਰਮਠ ਤੇ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਆਮ ਘਰ ਦੇ ਵਿਅਕਤੀ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾ ਕੇ ਸਾਬਤ ਕਰ ਦਿੱਤਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਅੱਗੇ ਪ੍ਰਮੋਟ ਕਰਨ ਦੇ ਲਈ ਪੂਰਾ ਯਤਨ ਕਰਦੀ ਹੈ, ਪੂਰੇ ਮੌਕੇ ਦਿੰਦੀ ਹੈ। ਸੋ ਨਰੋਟ ਜੈਮਲ ਸਿੰਘ ਮਾਰਕੀਟ ਕਮੇਟੀ, ਜਿਹਦਾ ਬਹੁਤ ਵੱਡਾ ਘੇਰਾ ਹੈ, ਬਹੁਤ ਵੱਡੀ ਤਾਦਾਦ ਚ ਪਿੰਡ ਦੇ ਅੰਦਰ ਆਉਂਦੇ ਆ। ਸੋ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਅੱਜ ਤਾਜਪੋਸ਼ੀ ਦੀਆਂ ਫਿਰ ਦੁਬਾਰਾ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਠਾਕੁਰ ਮਨੋਹਰ ਸਿੰਘ ਨੂੰ ਮੁਬਾਰਕਾਂ। ਤੇ ਮੈਨੂੰ ਇਹ ਪੂਰਨ ਆਸ ਹੈ ਕਿ ਮਨੋਹਰ ਸਿੰਘ ਜੀ ਵਧੀਆ ਇਸ ਆਫਿਸ ਨੂੰ ਚਲਾਉਣਗੇ, ਲੋਕਾਂ ਦੀ ਸੇਵਾ ਕਰਨਗੇ। ਸੋ ਮਾਰਕੀਟ ਕਮੇਟੀ ਦਾ ਜਿਹੜਾ ਦਾਇਤਵ ਹੈ, ਉਹਦੇ ਨਾਲ ਜਿਹੜੇ ਵੀ ਜੁੜੇ ਲੋਕਾਂ ਦੇ ਸਵਾਲ ਆ, ਮਸਲੇ ਆ, ਉਹਨਾਂ ਮਸਲਿਆਂ ਨੂੰ ਬਰੀਕੀ ਨਾਲ ਸਮਝਦੇ ਵੀ ਆ, ਉਹਦਾ ਨਿਪਟਾਰਾ ਵੀ ਕਰਨਗੇ।